ਬਾਜੀ ਜੀ ਜਿਹੜਾ ਲੜਕੀ ਦੇ ਨਾਲ ਲੜਕੀ ਦਾ ਵੀਰ ਜੀ ਕੰਪਲੇਂਟ ਆਈ ਜੀ ਤੇ ਦੋਨਾਂ طرف ਪਾਰਟੀ ਨੇ ਬੁਲਾ ਲਿਆ ਜੋ ਬੰਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ ਕੀ ਦੱਸਿਆ ਜੀ ਉਹਨਾਂ ਨੇ ਜਿਹੜੇ ਕੰਪਲੇਂਟ ਦੇ ਵਿੱਚ ਨੇ ਬੁਲਾ ਰਹੇ ਦੋ ਪਾਰਟੀਆਂ ਸੁਣ ਰਹੇ ਦੋਨ ਪਾਰਟੀਆਂ ਗੱਲ ਸੁਣਦੇ ਆ ਲੜਕੀ ਬੋਲਿਆ ਜਰਾ ਕੀ ਨਹੀਂ ਜੀ ਅਜੇ ਇੱਥੇ ਕੋਈ ਮੌਕੇ ਤੇ ਜਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ ਜੋ ਵੀ ਗੱਲ ਤੱਥਾ ਇਹ ਸਾਰੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਆ ਕਿੱਥੋਂ ਦੇ ਰਹਿਣ ਵਾਲੇ ਕਿੱਥੋਂ ਦੇ ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀਨਗਰ ਦੀ ਤੇ ਇਹ ਲੜਕਾ ਪ੍ਰਵਾਹ ਧਰਮ ਸਿੰਘ ਗਲੀ ਨੰਬਰ 5 ਤਰਨਪੁਰਾ ਤੇ ਕਹਿੰਦੇ ਅੱਗੇ ਵੀ ਲੜਕਾ ਤਾਂ ਪਰੇਸ਼ਾਨ ਕਰਦਾ ਸੀ ਜੀ ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ ਸਾਨੂੰ ਦਿਖਾਉਣੀ ਪਤਾ ਲੱਗਾ ਇਸ ਮੌਕੇ ਤੇ ਗਏ ਆ ਤੇ ਲੜਕੇ ਦਾ ਨਾਮ ਕੀ ਸਰ ਜਿੰਨੇ ਵੱਲੋਂ ਲੜਕੇ ਦਾ ਨਾਮ ਹੈਗਾ ਜੀ ਮੈਂ ਖ ਰਾਜ ਜੀ ਕੀ ਨਾਮ ਹੈ ਰਾਜਨ ਰਾਜਨ ਸਰ ਇਹ ਦੋਵੇਂ ਸੋਹਰੇ ਪਰਿਵਾਰ ਸੋਹਰੇ ਪਰਿਵਾਰ ਨੇ ਮਾਰਿਆ ਜੀ ਨਹੀਂ ਜੀ ਕੋਈ ਸਾਨੂੰ ਤੇ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ ਇਸ ਮੌਕੇ ਤੇ ਗਏ ਆ ਵੇਖਿਆ ਸਾਰਾ ਕੁਝ ਪਰ ਦੋਨੋਂ ਪਾਰਟੀਆਂ ਨੇ ਬੁਲਾ ਰਿਆ ਸਰ ਜਿਹੜਾ ਲੜਕੀ ਪਰਿਵਾਰ ਰਹਿਣ ਵਾਲਾ ਕਿੱਥੋਂ ਦਾ ਹੈਗਾ ਤੁਹਾਡੇ ਕਿਹੜੀ ਜਗ੍ਹਾ ਦੇ ਰਹਿਣ ਦਾ ਲੜਕਾ ਪਰਿਵਾਰ ਹਾਂਜੀ ਹਾਂਜੀ ਇਹ ਧਰਮਪੁਰਾਇ ਗਲੀ ਦੇ ਵਿੱਚ ਪੈਂਦੇ ਸਿਰ ਕੁੜੀ ਦਾ ਮਾਂ ਪਿਓ ਸੱਦੇ ਬੁਲਾ ਰਹੇ ਜੀ ਬੁਲਾ ਰਹੇ ਆ ਰਹੇ ਆ ਬਸ ਆਉਂਦੇ ਸੁਣ ਕੇ ਦੋਨੇ ਨਹੀਂ ਨਹੀਂ ਲੜਕੀ ਕੋਈ ਗਾਂ ਦੀ ਉਹਦੇ ਮਾਂ ਪਿਓ ਬੁਲਾ ਰਹੇ ਆ ਫਿਰ ਉਹਨੇ ਸੁਣਦੇ ਨਹੀਂ ਦੋਨੋਂ ਕੋਈ ਕੀ ਕਾਰਵਾਈ ਹੋਈ ਜੀ ਜੋ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਜੋ ਵੀ ਬੰਦੇ ਸਾਹਮਣੇ ਲੜਕੀ ਬਿਲਕੁਲ ਜੀ ਜੋ ਵੀ ਹੋਇਆ ਜੋ ਲੜਕੀ ਬਿਆਨ ਲਖਾਈ ਹੋ ਜੋ ਲੜਕੀ ਪਾ ਬਿਆਨ ਲਖਾਇਆ ਕਾਨੂੰਨੀ ਕਾਰਵਾਈ ਕਰਾਂਗੇ ਇਲਾਕੇ ਵਾਲਿਆਂ ਨੇ ਕਿਹਾ ਹੈ ਕਿ ਅੱਗੇ ਵੀ ਇਹ ਤੰਗ ਪਰੇਸ਼ਾਨ ਕਾਫੀ ਦੇਗਾ ਜਿਹੜੇ ਵੀ ਤੱਥ ਆਏ ਸਾਹਮਣੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੋ ਵੀ ਹੋਇਆ ਇਹ ਨਾਮ ਮੈਡਮ ਜੀ ਆਪਣਾ ਸੁਪਨਾ ਸੁਪਨਾ ਕੀ ਗੱਲ ਹੋ ਗਈ ਆ ਕਿੱਥੇ ਰਹਿਣ ਆਲੇ ਹੋ ਡੈਡੀ ਬੋਲੋ ਯਾਰ ਤੂੰ ਦੱਸ ਰਿਹਾ ਕਿ ਕੀ ਗੱਲ ਹੋਈ ਹੈ ਸਾਨੂੰ ਗਲੀ ਦਾ ਨਾਮ ਪੂਰਾ ਪਤਾ ਉਹ ਗਲੀ ਦਾ ਵੀ ਨਹੀਂ ਪਤਾ ਹੋ ਰਿਹਾ ਯਾਰ ਨੂ ਡੈਡੀ ਨੇ ਕੋਈ ਅੱਜ ਤੁਹਾਡੇ ਨਾਲ ਚੱਲੇ ਦੱਸਦੇ ਕੀ ਹੋਇਆ ਮਾਰਕਟ ਆਈ ਹੀ ਹਾਂ ਕਿ ਕਿਨੇ ਵਲੋਂ ਕੀਤੀ ਗਈ ਹੈ ਦਸ ਕਿੰਨੇ ਜਿਹੜਾ ਮਾਰਿਆ ਤੁਹਾਨੂੰ ਮਾਸਾ ਸਲਾਮ ਮਾਨਮ ਜੀ 10 10 ਨਾ ਨਾ ਉਹ ਤੇ ਕੋਲ ਕਨੇ ਮਾਰਿਆ ਘਾੜ ਵਾਲੇ ਦਾ ਨਾਮ ਵੀ ਆਓ ਉਹਨੇ ਕਿਨੇ ਦਾਨੀ ਕੋ ਪਈ ਆ ਉਹ ਤੋਂ ਪਹਿਲੇ ਵੀ ਤੁਹਾਨੂੰ ਕਿਹਾ ਸੀ ਹਾਂਜੀ ਹਾਂਜੀ ਕਿਨੇ ਵਿਆਹ ਨੂੰ ਕੀ ਨੀਂਦਰ ਹੋ ਗਈ ਆ ਜੀ 8 ਮਹੀਨੇ ਹਾਂ ਜੀ ਤੇ ਸ਼ੁਰੂ ਤੋਂ ਇਹੀ ਇਹੀ ਗੱਸਰਾ ਹਾਂ ਜੀ ਅੱਜ ਕੀ ਹੋਇਆ ਤੁਹਾਡਾ ਅੱਜ ਕੁਛ ਨਹੀਂ ਹੋਈ ਆ ਆਪ ਹੀ ਆਈਏ ਤੇ ਨਣਾ ਨੂੰ ਤੇ ਗੱਲਾਂ ਬਣਾਣ ਲੱਪੇ ਤੁਹਾਡਾ ਕਿੰਨੇ ਬਚਾਇਆ ਤੁਹਾਨੂੰ ਕਿੰਨੇ ਬਚਾਇਆ ਜੀ ਅੱਜ ਤੁਹਾਨੂੰ ਗਲੀ ਵਾਲਿਆਂ ਨੇ ਜਿਤਨਾ ਜਿਹੜੀ ਹਾਲਾਤ ਵਿੱਚ ਹੀ ਸੀ 10 ਕਪੜੇ 10 ਜੋਖ ਲੱਗ ਗਈ ਕਮਰੇ ਉਹ ਆਹ ਕਪੜੇ ਪਾੜ ਕੇ ਪਾ ਰਿਆ 10 ਦਾ ਜੋ ਆਹ ਦਸ ਹੀ ਤਾਂ ਹੁੰਦਾ ਵਾ ਦੋ ਦਸਰਾਂ ਦਸਰਾਂ ਨਹੀਂ ਮੈਂ ਬੋਲ ਵੀ ਤੈਨੂੰ ਨੀ ਸ਼ਰਮ ਆਉਂਦੀ ਤੈਨੂੰ ਸ਼ਰਮ ਆਂਦੀ ਹੈ ਬੋਲ ਸਿੱਧੇ ਜਿਹੜੀ ਹਾਲਾਤ ਵਿੱਚ ਹੈਗੀ ਸਾਨੂੰ ਵੀ ਬੇਫਕੂ ਬਣਾਣੀ ਨੰਗੀ ਹੈਗੀ ਸੀ ਫਿਰ ਇਹਨਾਂ ਮਾਲਕ ਪਾੜੇ ਹਾਂਜੀ ਇਹਨਾਂ ਨੇ ਨਹੀਂ ਪਾੜੇ ਕਿੰਨੇ ਪਾੜੇ ਨਾ ਨਾ ਨਹੀਂ ਤੇ ਘਰ ਵਾਲੇ ਹਾਂਜੀ ਇਹ ਰਾਜਨ ਨਹੀਂ ਰਾਜਨ ਰਾਜਨ ਕਰਨੇ ਕਿਲੇ ਲਾਈਦਾ ਰਾਣੀ ਕਿਹੜੀ ਗੱਲ ਮਾਰਦੇ ਤਾਨੂੰ ਐ ਬਿਨਾ ਗੱਲੋਈ ਤੂੰ ਹਾਂਜੀ ਦਾਜ ਹਾਂ ਦਾਜ ਨੂੰ ਲੁੜਿਆ ਕੀ ਚਾਹੁੰਦੇ ਤੁਸੀਂ ਹੁਣ ਇਹੀ ਹੋਈ ਜੰਨੇ ਅਹੀ ਪਰਚਾ ਘਟਾਣਾ ਪਰਚਾ ਘਟਾਣਾ ਪਰਚਾ ਘਟਾਣਾ ਰਿਆ ਨਾ ਨਹੀਂ ਇੱਥੇ ਕਿੰਨਾ ਚਿਰ ਹੋਇਆ ਵਿਆਹ ਨੂੰ 8 ਮਹੀਨੇ ਪਹਿਲਾਂ ਮਾਰਦਾ ਜੀ ਆਜੂ ਹਾਂਜੀ ਹਾਂਜੀ 2-3 ਵਾਰ ਗਲੀ ਵਾਲਿਆਂ ਨੇ ਬਚਾਇਆ ਜੀ ਹਾਂਜੀ ਲక్ష్ਮੀ ਕਿਥੋਂ ਰਹਿਣ ਵਾਲੇ ਐ ਤੁਹਾਨੂੰ ਪੂਰਾ ਪਾਈ ਨੰਬਰ ਗਲੀ ਕੀ ਮਾਮਲਾ ਸਾਰਾ ਇੰਦਰਜੀ ਮੈਂ ਹੁਣ ਅਸੀਂ ਸਾਡੇ ਸਾਹਮਣੇ ਕੁੜੀ ਗਈ ਬੁਲਾਣਾ ਆਂਟੀ ਜੀ ਆਓ ਬੰਦ ਲੈ ਉਹਨੂੰ ਮੈਂ ਭੱਜੀ ਗਈ ਆ ਇਹ ਉਹਨਾਂ ਨੇ ਬੁਆ ਬੰਦ ਕੀਤਾ ਅਸੀਂ ਧੱਕਾ ਮਾਰ ਕੇ ਤਿੰਨੇ ਦਿਨ ਅੰਦਰ ਰੜ ਗਈਆਂ ਉਹਨਾਂ ਦੇ ਸਾਨੂੰ ਅੰਦਰ ਰੜ ਗਈ ਤੇ ਅਸੀਂ ਧੱਕਾ ਮਾਰੇ ਬੁਆ ਮਾਰ ਮੱਕੇ ਇੰਦਰ ਵੜੇ ਆ ਬੜ ਕੇ ਇਹ ਕੋਠੇ ਗਈਆਂ ਵਾ ਮੈਂ ਛੋੜ ਮਾਰੇ ਆ ਲੱਤਾਂ ਮਾਰੀਆਂ ਬੂਏ ਨੂੰ ਇਹ ਨਾਲ ਚਾਤੀਆਂ ਮਾਰੀਆਂ ਤੇ ਇਹ ਡੰਗਿਆ ਕਰਕੇ ਇਹਨੂੰ ਮਾਰਨਦੇ ਹੀ ਅੰਦਰ ਇਹ ਮਾਰਨਦੇ ਆ ਹੀ ਘਰ ਵਾਲਾ ਦਾ ਘਰ ਵਾਲਾ ਮਾਰਨਦੇ ਆ ਹੀ ਮੈਂ ਕਹਿਆ ਰਾਜੇ ਨਾ ਮਾਰ ਰਾਜੇ ਨਾ ਮਾਰ ਬੁਆ ਖੋਲ ਰਾਜੇ ਬੁਆ ਖੋਲ ਤੇ ਮਰ ਜਾਣਾ ਕਹਿੰਦੇ ਨਾ ਕਹਿੰਦੇ ਮਰ ਜਾ ਮਰ ਜਾ ਮਾਰਦੇ ਮ ਮਾਦੇ ਆ ਜੇ ਨੂੰ ਮਾਰ ਮਾਰ ਇਹਨੂੰ ਅਹੀਂ ਜੇ ਅਹੀਂ ਥੋੜੇ ਮਾਰੇ ਬੂਆ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਆਹੀ ਥੋੜੇ ਮਾ ਕੇ ਬੂਆ ਖਲਾਇਆ ਰਖੋ ਤੇ ਇਹਨਾਂ ਨੇ ਛਾਤੀਆਂ ਮਾਰ ਲੀਆਂ ਆ ਕਹਿ ਕੇ ਦੰਗਿਆਂ ਆਪਣੇ ਪਾਏ ਉਹਦੇ ਕਪੜੇ ਜਾਂ ਪਾਟੇ ਹੀ ਭੁਲੇੜ ਕੇ ਤੇ ਥਲੇ ਸੋੜਦੇ ਜਿਹੜੇ ਨਵੇਂ ਕਪੜੇ ਬਪਰ ਕੱਢੇ ਉਹਨੂੰ ਮਾਰਿਆ ਜਾਂ ਪਹਿਲੋ ਮਾਰਦਾ ਕਹਿੰਦੇ ਮਾਰਦੇ ਪਏ ਆ ਬਹੁਤ ਜ਼ਿਆਦਾ ਮਾਰਦੇ ਆ ਚੱਕ ਦੇ ਲੀਨ ਪਾਇਆ ਇੱਥੇ ਰਾਜਣ ਰਾਜਣ ਮੁੰਡੇ ਦਾ ਰਾਜਣ ਅੱਛਾ ਵਾ ਮੁੰਡਾ ਹੀ ਮਾਰਦਾ ਪਰਿਵਾਰ ਵਾਲੇ ਵੀ ਨਹੀਂ ਉਹ ਸਾਥੇ ਹੀ ਮਾਰੇ ਆ ਇੱਕ ਦਿਨ ਸਾਥੇ ਹੀ ਕੁੱਟੀ ਆ ਸਾਸਰੇ ਮਾਰਿਆ ਨਹੀਂ ਉਹਦੇ ਮਾਰੇ ਸਾਸਰੇ ਮਾਰਿਆ ਗਿਆ ਕੇ ਕਹਿੰਦੀ ਦਸਿਆ ਨਨਾਂ ਨੇ ਹੁਣ ਮਾਰਿਆ ਜੀ ਛੋਟੇ ਮਾਰੇ ਬੜੀ ਹੋਰ ਦਿਉਨੂ ਤੇ ਸਾਸਰੇ ਮਾਰੇ ਵਾਲ ਫੜੇ ਰਹੇ ਦਾਇ ਦੇ ਕਰਨ ਮਾਰ ਵਾਲ ਫੜੇ ਕੁੱਟਿਆ ਦਾਇ ਦੇ ਕਰਨ ਮਾਰਦੇ ਭਾਜੀ ਮੈਂ ਨਹੀਂ ਦਾਇ ਕਾਮ ਨਹੀਂ ਮਾਰਦੇ ਨੇ ਕਹਿੰਦੇ ਬਾਗਲੇ ਹੁਣ ਮਾਰ ਜੀ ਕਿਥੋਂ ਰਹਿਣ ਆਲੇਓ ਸ਼ਕਤੀ ਨਗਰ ਦੇ ਕੀ ਮਾਮਲਾ ਸਾਰਾ ਮਾਮਲਾ ਮਾਰੋ ਜਿਹਾ ਹੀ ਹੈਗਾ ਪੁੜੀ ਨੂੰ 4-5 ਵਜੇ ਜਦੋਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ ਫੇਰ ਅਸੀਂ ਭੇਜਦੇ ਨੇ 4 ਬੰਦੇ ਵਿੱਚ ਪੈ ਜਾਂਦੇ ਸੀ ਇੱਧਰ ਦੇਖ ਬੰਦਿਆ ਇਹੋ ਜਿਹੀ ਸੋੜੇ ਆਲੇ ਇਹ ਮੇਰਾ ਜਵਾਈ ਤੇ ਵਿੱਚ ਸੱਸ ਦੇ ਨਾਲ ਅੜੀ ਨਨਾਨੀ ਜਵਾਈ ਦਾ ਨਾਮ ਰਾਜਨ ਪਾਜੀ ਕੀ ਕਹਣਾ ਜਾਂਦੇ ਕੁੜੀ ਦੇ ਚੂੜਾ ਹੱਤੀ ਹੈ ਕਿੰਨੇ ਡੇਰ ਹੋਈ ਵਿਆਹ ਨੂੰ ਅਮਾਰੇ 5-6 ਮਹੀਨੇ ਹੋਏ ਹਲੀ 5-6 ਵਾਰੀ ਕੱਢਦੇ ਇਹਨਾਂ ਨੇ ਅੱਜ ਅਣੀ ਮਾਰ-ਮਾਰੀ ਸਾਡੇ ਮਹੱਲੇ ਵਾਲੇ ਆ ਗਏ ਮਾਨੂੰ ਫੇਰ ਪਤਾ ਲੱਗਾ ਵਾ ਮਹੱਲੇ ਵਾਲੇ ਆ ਗਏ ਮਾਰ ਕਰਦੇ ਕੀ ਵਜ੍ਹਾ ਕੀ ਵਿਆਹ ਕੁਛ ਵੀ ਨਹੀਂ ਕੋਈ ਕੰਮ ਨਹੀਂ ਕੋਈ ਕਾਰ ਨੂੰ ਘਰ ਦਾੱਖ ਨਹੀਂ ਹੁੰਦੇ ਇਹਨਾਂ ਦੇ ਤੇ ਕੁੜੀ ਭੁੱਖੇ ਭਾਣੇ ਕੰਮ ਲੱਗੀ ਜਾਂਦੀ ਹੈ ਜਿੱਲੇ ਕੋਈ ਗਾਇ ਚੰਦੀ ਤੇ ਕੋ ਮਾਰਨ ਪੈਂਦੇ ਜਿੰਨਾ ਜਰਾ ਹੋਇਆ ਵਿਆਹ ਨੂੰ ਓਏ 5-6 ਮਹੀਨੇ ਹੋਏ ਹਾਲੀ ਅੱਜ ਹੀ ਹੋਇਆ ਅੱਜ ਮੈਨੂੰ ਪਤਾ ਨਹੀਂ ਜੇ ਮੈਨੂੰ ਤੇ ਮਹੱਲੇ ਵਾਲੇ ਦੱਸਿਆ ਵਾ ਇਲਾਕਾ ਵਾਸੀ ਕਹਿ ਰਹੇ ਕਿ ਕਪੜੇ ਲਾ ਕੇ ਨਖਟਿਆ ਆਹੋ ਹੋ ਕੇ ਕਿਹਾ ਵਾ ਉਹ ਮੈਨੂੰ ਹੀ ਦੱਸਿਆ ਉਹਨਾਂ ਨੇ ਕੀ ਆਂਦੇ ਨੇ ਉਹਨਾਂ ਨੇ ਕਿਹਾ ਵੀ ਇਦਾਂ ਤਾਂ ਕੁੜੀ ਨੂੰ ਮਾਰਦ ਰਹੇ ਸੀ ਨਾ ਜਾਂਦੇ ਮੁਕੇ ਦੇ ਤੇ ਇਹਨਾਂ ਨੇ ਮੁਲਾਵੀ ਕਹ ਕੇ ਦੇਹ ਦੀ ਮੰਗ ਵੀ ਕੀਤੀ ਜਾਂਦੀ ਸੀ ਆਹ ਮੰਗਦੇ ਸੀ ਹਾਂਜੀ ਅਸੀਂ ਮਾਰੇ ਬੰਦੇ ਅਸੀਂ ਤੇ ਫਾਕ ਬਬੂ ਕੜਗਰਾ ਕੇ ਤੇ ਕੜ ਕੇ ਮਾਰਾ ਚੰਗਾ ਕਰਕੇ ਦਿੱਤਾ ਵਕਤ ਪਹਿਲੀ ਵਾਰ ਮਾਰਿਆ ਪਹਿਲਾ ਮਾਰਦਾ ਅੱਗੇ 5 6 ਵਾਰੀ ਮਾਰਿਆ ਮਾਰਾ ਇਹ ਦੁਨੀਆ ਨਾਲ 5 7 ਜਣੇ ਨਾਲ ਲੈ ਆਂਦੇ ਮਕਾਦੀ ਨਾਲ ਚੱਲ ਵਿੱਚ ਬੈ ਗਏ ਨਹੀਂ ਇਹ ਕੋਈ ਗਲਤੀ ਨਹੀਂ ਹੋਈਗੀ ਹੁਣ ਫੇਰ ਹੋ ਜੇ ਉਹਨੇ ਅਸੀਂ ਮੰਗ ਕੁੜੀ ਇੱਥੇ ਵਸਾਣੀ ਨਹੀਂ ਇਹ ਕੁੜੀ ਮੜਵਾਣੀ ਨਹੀਂ ਇਹ ਸਾਰਾ ਮਾਮਲਾ ਪੁਲਿਸ ਨੂੰ ਤੁਹਾਡੇ ਕੋਲ ਦੱਸਿਆ ਗਿਆ ਜੀ ਹਾਂਜੀ ਪੁਲਿਸ ਨੂੰ ਦੱਸਿਆ ਇਸ ਬਾਰੇ ਉਹ ਅੰਦਰ ਗਏ ਆ ਬੱਚਾ ਘਟਾਲ ਕੇ ਬਸ ਉੱਚੀ ਚੱਲਦੇ ਹੁੰਦੇ ਆ ਉਹਨੇ ਹੋਏ ਜਾਣੇ ਬੱਚਾ ਘਟਾਣਾ ਬਸ ਅਸੀਂ ਕੁੜੀ ਨੂੰ ਵੀ ਵਸਾਣਾ ਕੁੜੀ ਨੂੰ ਮਾਰਨਾ ਫੋਰਾ ਵਾ ਕੁੜੀ ਨੂੰ ਮਾਰਨਾ ਨਹੀਂ ਮਾਰਿਆ ਜਹੀ ਇਹ ਰਿਸ਼ਤਾ ਤੁਹਾਡੇ ਕਿਸ ਨੇ ਕਰਵਾਇਆ ਸੀ ਜਾਂ ਕਿਸ ਤਰ੍ਹਾਂ ਸੀ ਮੇਰੀ ਭੈਣ ਵਿੱਚ ਪਈ ਆ ਉਹ ਰਾਂ ਦੇ ਰਿਸ਼ਤੇਦਾਰ ਉਧਰੋਂ ਪਏ ਆ ਪਹਿਲੇ ਕੁਝ ਪਤਾ ਸੀ ਕਿ ਇਸ ਤਰ੍ਹਾਂ ਦਾ ਕੋਈ ਪਹਿਲੇ ਵੀ ਇਹਨਾਂ ਦੇ ਦੋ ਨੂਆ ਰੱਖਿਆ ਹੋਆ ਉਹ ਦੋਨੇ ਨਹੀਂ ਵਸਾਈਆਂ ਗੀਆਂ ਉਹਨਾਂ ਨੂੰ ਹੀ ਘੋੜੋ ਕਰਤਾ ਪਹਿਲਾ ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ ਮੁੰਡਾ ਮਾਰਦਾ ਜੀ ਨਾਨ ਮਾਰਦੀ ਹੈ ਇਲਾਕਾ ਮੁੰਡੇ ਦੀ ਭੈਣ ਮਾਰਦੀ ਹੈ ਅੱਛਾ ਕਿਉਂ ਤੇ ਸੱਸ ਵੀ ਨਾਲ ਲਈ ਇੱਕ ਸੋੜਾ ਹੈਗਾ ਜਿਹੜਾ ਮਾਰੀ ਮੁੱਠੀ ਉਹਦੀ ਮਦਦ ਕਰਦਾ ਬੇੜੀ ਨੇ ਦੱਸਿਆ ਨਹੀਂ ਵਜ੍ਹਾ ਮਾਰਨ ਦੀ ਵਜ੍ਹਾ ਇਹੋ ਜੀ ਤੁਹਾਨੂੰ ਦੱਸਣ ਦੇ ਡਿਆ ਵਾ ਮਖਾਨ ਵੀ ਨੂੰ ਕੁਛ ਨਹੀਂ ਹੈ ਕੰਮ ਕਰਾਈ ਜਾਣਾ ਉਹ ਭੈ ਭੁੱਖਿਆ ਕੰਮ ਹੁੰਦਾ ਕਿਸੇ ਕੋਲ ਤੂੰ ਤਾਂ ਦਾਜ ਮੰਗਦੇ ਸਿੱਧੀ ਜਿਹੀ ਗੱਲ ਸਾਡੀ ਨਹੀਂ ਦੇ ਸਕਦੇ ਜੀ ਇਹ ਮਿਹਨਤ ਮਜ਼ਦੂਰੀ ਕਰਨ ਵਾਲੇ ਪੈਦਲ ਮ ਆਇਆ ਉਥੋਂ ਮਨੁੰਡੇ ਲੈ ਕੇ ਆਏ ਆ ਬੰਕੇ ਭੈਰੀ ਗਲੀ ਜੀ ਕੰਮ ਕਰਦਾ ਠੀਕ ਨੂੰ ਕੁੱਟੋ ਤੇ ਸਾਡੀ ਸਲੀਸਾ ਹੋਣੀ ਆ ਕਿੰਨੂ ਇਹ ਦੁਰਾਇਆ ਨੋ ਕਿਸ ਤਰ੍ਹਾਂ ਨੇ ਉਹਨੇ ਕੁੜੀ ਨੂੰ ਦੁਰਾਇਆ ਉਹਦੇ ਨਾਨੇ ਕੁਟੋ ਅਸੀਂ ਵੀ ਤਿੰਗ ਵਾਲੇ ਹੈਗੇ ਆ ਪਾਇਆ ਦੇ ਨਾਨਾ ਨੂੰ ਕੁਟੋ ਵਿੱਚ ਹੀ ਨਾਨਾ ਨੇ ਬੜੇ ਪੇਟਾ ਬੜਾ ਮਾਰੇ ਇੰਨਾ ਮਾਰੇ ਨਾਨਾ ਨੇ ਬਹੁਤ ਮਾਰੇ ਆਏ ਬਣਾ ਦੇ ਨੇ ਅੱਜ ਮੱਲੇ ਵਾਲੇ ਨਾਨਾ ਘਾਰੇ ਉਹਨਾਂ ਨੇ ਵੀ ਲਿਆਣਦੇ ਸੀ ਜਿਹੜੀ ਲੜਕੀ ਨੇ ਨਾਨਾ ਘਾਰੇ ਹੀ ਪਰਿਵਾਰ ਚੋਂ ਬੂਨ ਕਰਾ ਦਿੱਤੀ ਹੈ ਨਾ ਨਹੀਂ ਹੈਗੀ ਵਿਚਾਰੀ ਉਹ ਗਰੀਬ ਹੈਗਾ ਵਾ ਫੋਨ ਉਹਦੇ ਕੋਲੋਂ ਖੋਹ ਲੈਂਦੇ ਆ ਨੀ ਮਾਪੇ ਉਹਨਾਂ ਨਾਲ ਗੱਲ ਨਾ ਕਰੇ ਕੁਝ ਨਹੀਂ ਦਿੱਤੇ ਤਾਂ ਉਹਨੂੰ ਉਹਦੇ ਮਾਪੇ ਕਿਥੇ ਰਹਿਣ ਆਲੇ ਆ ਪਤਾ ਨਹੀਂ ਪੁਸ਼ਪੂਰੇ ਦੇ ਮੇਰੇ ਹਿਸਾਬ ਨਾਲ ਲੋਕਾਂ ਨੇ ਗਿਆ ਉਹਨੂੰ ਬੁਲਾਣ ਗਏ ਹੋਏ ਆ ਆ ਗਿਆ ਆ ਗਿਆ ਬਸ ਮੁੰਡਾ ਮੁੰਡਾ ਜੀ ਕਰਦਾ ਵੇ ਮੁੰਡਾ ਧੋਬੀਆਂ ਦਾ ਕੰਮ ਕਰਦਾ ਪਿਓ ਨਾਲ ਪਰਿਵਾਰ ਨੂੰ ਅਸੀਂ ਚਾਹਦੇ ਆ ਇਹ ਕੁੜੀ ਨੂੰ ਵਾਛਾ ਲਿਆ ਗਿਆ ਨਾਣ ਵੀ ਇਥੇ ਲੈ ਆਓ ਔਰ ਫੰਟਾ ਲਾਓ ਉਹਨੂੰ ਪਤਾ ਲੱਗਿਆ ਕਿ ਕੱਲ ਸਾਰਾ ਕੁੱਟਿਆ ਨਾਣ ਵੀ ਲੈ ਕੇ ਆਓ ਲੜਕੀ ਦੇ ਪਰਿਵਾਰ ਨੂੰ ਪਤਾ ਸੀ ਕਿ ਇਹਨਾਂ ਮਾਰਦੇ ਕੁੱਟਦੇ ਪਤਾ ਸੀ ਉਹਨਾਂ ਨੂੰ ਬਾਜੀ 3-4 ਬਾਜੀ ਜਦੋਂ ਗਰੀਬ ਬੰਦਾ ਹੁੰਦਾ ਨਾ ਉਹ ਕਹਿੰਦਾ ਕਿ ਚਲੋ ਧੀ ਵੀ ਆਈ ਹੈ ਚਲੋ ਬਸ ਜਾਵੇ ਔਰ ਫੇਰ ਵੇਚ ਦਿੰਦੇ ਸੀ ਪਰ ਅੱਜ ਤੇ ਹਾਦੀ ਹੋ ਗਈ ਹੈ ਉਹ ਕੁੜੀ ਨੂੰ ਲੈ ਕੇ ਆਓ ਤੇ ਇਹਦਾ ਹਾਂਜੀ ਥਾਣੇ ਆਏ ਆ ਮੋਗੰਬੁਰੇ ਥਾਣੇ ਆਏ ਆ ਹਾਂਜੀ ਕਹਿੰਦੇ ਥਾਣੇ ਵਾਲੇ ਉਹਨੂੰ ਥਾਣੇ ਵਾਲੇ ਕਰਦੇ ਵੀ ਆਪਣੀ ਕਾਰਵਾਈ ਕਹਿੰਦੇ ਕੁੜੀ ਨਾਲ ਨਿਆਂ ਹੀ ਹੋਏਗਾ ਨਹੀਂ ਆਈ ਨਾ ਨਾ ਨੂੰ ਵੀ ਨਾਲ ਲਿਆਇਆ ਜਾਵੇ ਨਾ ਨਾ ਨੂੰ ਵੀ ਨਾਲ ਲੈ ਕੇ ਉਹ ਤਾਂ ਸਾ ਜੀ ਇਹਨਾਂ ਦੀ ਤਿੰਨੇ ਨੂੰਹਾਂ ਹੈਗੀਆਂ ਨਾ ਵੱਡੀ ਵੱਡੀ ਨੇ ਕੇਸ ਕੀਤਾ ਹੋਇਆ ਇਹਨਾਂ ਦੇ ਉਹ ਐਨਾ ਭੰਨਿਆ ਮੈਂ ਹੱਥ ਮਾਰੇ ਕਾਕੇ ਬੂਆ ਖੋ ਗਏ ਨਹੀਂ ਖੋ ਗਏ ਮੁੜ ਕੇ ਬਾਹਰੋਂ ਆਇਆ ਉਹ ਤੇ ਮੁੜ ਕੇ ਨੇ ਇਹ ਫਿਰ ਤੁਸੀਂ ਨੌਬਸਿਤੀ ਹੋਇਆ ਬਾਹਰ ਆਇਆ ਤੁਸੀਂ ਹਾਂਜੀ ਪਵਨਜੀਤ ਜੀ ਦਾ ਮਾਮਲਾ ਦੱਸੋ ਥੋੜਾ ਜਿਹਾ ਦੱਸੋ ਦੱਸਿਆ ਇਹ ਮਾਰੇ ਇੰਡਸਟਰੀਆ ਵੇੜਾ ਦੁਬਾਰਾ ਇਹ ਗਰਮੀ ਕੁਝ ਨੂੰ ਮਾਰਦੇ ਘੁੱਟਦੇ ਆ ਖਾਨ ਟੀਨ ਕੋਈ ਤਿੰਨੇ ਦਿਨ ਕੰਮ ਕਰਾਈ ਜਾਂਦੇ ਆ ਉਹ ਆ ਉਹ ਤੋਂ ਦਾਜ ਮੰਗਦੇ ਆ ਅਜੀ ਗਰੀਬੀ ਕਿਦਾ ਵੇ ਨਾ ਪਤਾ ਕਿੰਨਾ ਵਿਆਹੀ ਕਿੰਨਾ ਨਹੀਂ ਵਿਆਹੀ ਕਿੰਨਾ ਚਿਰ ਹੋਇਆ ਵਿਆਹ ਨੂੰ ਵਿਆਹ ਨੂੰ ਹਾਲੀਏ ਪਿਆ 8 ਮਹੀਨੇ ਕਹੀ ਜਾਂਦੀ ਹੈ ਕਿ ਵਿਆਹ ਨੂੰ ਹਾਲੀ 6 6 ਮਹੀਨੇ ਹੋਏ ਹਾਂਜੀ ਪਹਿਲਾਂ ਉਹ ਮਾਰਦੇ ਹਾਂਜੀ ਹਾਂ ਚਾਰ ਪੰਜ ਵਾਰੀ ਅੱਗੇ ਮਾਰ ਦੁੱਟਦੇ ਤਵੇ ਭੇਜ ਦੇਈਦਾ ਕਿ ਕੋਈ ਆ ਜਾਂਦਾ ਵਿੱਚ ਪੈਂਦਾ ਇਹਦਾ ਲੈਣੇ ਐਡਕ ਨਹੀਂ ਕੰਮ ਹੋ ਜਾਦਾ ਫੇਰ ਉਹ ਹੀ ਕੰਮ ਕੀਰਤ ਦਾ ਮੁੰਡਾ ਪੈਨੇ ਦਵਾਈ ਦਾ ਕੰਮ ਹਾਂਜੀ ਦਵਾਈ ਦਾ ਦਵਾਈ ਦਾ ਲੈ ਆਉ ਦਵਾਈ ਦੇ ਕਰ ਲੋਕੀ ਲੋਕੀ ਕਿਹੜੇ ਹਾਲਾਤਾਂ ਚ ਵਿਆਹ ਤੁਹਾਡੇ ਪਿਤਾ ਜੀ ਨੇ ਤੁਹਾਨੂੰ ਹਾਂ ਬਤੁਨੀ ਨਾ ਬੋਲੀ ਮੈਨੂੰ ਨਹੀਂ ਸੁਣੀ